Happy birthday to you. Happy birthday to you.
So video ਦੇਖ ਰਹੇ ਸਾਰੇ ਸਰੋਤਿਆਂ ਦਾ, ਮੇਰੇ ਵੀਰਾਂ ਦਾ, ਭੈਣਾਂ ਦਾ ਸਤਿ ਸ੍ਰੀ ਅਕਾਲ ਜੀ। ਸੋ ਮੈਂ ਤੁਹਾਡਾ ਆਪਣਾ ਜਸ਼ਨਜੀਤ ਸਿੰਘ ਬਠਿੰਡਾ ਤੋਂ। ਸੋ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ, ਅਕਸਰ ਹੀ ਦੇਖਣ ਵਿੱਚ ਆਇਆ ਹੈ ਤੇ ਸੁਣਦੇ ਵੀ ਹਾਂ, ਲੋਕ ਪੁੱਤਾਂ ਦੀਆਂ ਲੋਹੜੀਆਂ ਮਨਾਉਂਦੇ ਨੇ ਤੇ ਪੁੱਤਾਂ ਦੇ ਜਨਮ ਦਿਨ ਮਨਾਉਂਦੇ ਨੇ, ਤੇ ਇਹ ਕਿਉਂ ਹੋਇਆ? ਸੋ ਅੱਜ ਅਸੀਂ ਪਹੁੰਚੇ ਹਾਂ ਐਸੇ ਘਰੇ ਜਿੱਥੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਚੰਨੀ ਸਿੱਧੂ ਹੈ ਜਿਨ੍ਹਾਂ ਦਾ ਨਾਮ। ਆਓ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਮੈਡਮ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਵੀਡੀਓ ਵੇਖਣ ਵਾਲੇ ਮੇਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ ਮੈਡਮ ਜੀ, ਗੱਲ ਆਪਾਂ ਜੇ ਕਰੀਏ, ਵੇਖੋ ਅਕਸਰ ਹੀ ਲੋਕ ਪੁੱਤਾਂ ਦੇ ਜਨਮ ਦਿਨ ਮਨਾਉਂਦੇ ਆ, ਪੁੱਤਾਂ ਦੀਆਂ ਲੋਹੜੀਆਂ ਮਨਾਉਂਦੇ ਆ, ਨਿੰਮ ਵੀ ਬੰਨ੍ਹਦੇ ਆ।
ਹਾਂਜੀ।
ਤੇ ਤੁਸੀਂ ਅੱਜ ਆਪਣੀ ਪੋਤੀ ਦਾ ਜਨਮ ਦਿਨ ਮਨਾਇਆ, ਕੁੜੀ ਦਾ।
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਸਰ ਮੈਨੂੰ, ਕਿਉਂਕਿ ਮੈਂ ਬੇਟੀਆਂ ਨੂੰ ਜ਼ਿਆਦਾ ਪਿਆਰ ਕਰਦੀ ਹਾਂ। ਮੈਂ ਸਰੋਤਿਆਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਵੀ ਬੱਚੀਆਂ ਆਪਾਂ ਜੇ ਕੁੜੀਆਂ ਨਾ ਹੋਣਗੀਆਂ ਤਾਂ ਸਮਾਜ ਅੱਗੇ ਵਧੂਗਾ ਕਿਵੇਂ? ਠੀਕ ਹੈ ਨਾ? ਪੁੱਤਾਂ ਦੇ ਤਾਂ ਨਿੰਮ ਬੰਨ੍ਹ ਦਿੰਦੇ ਆ, ਲੋਹੜੀਆਂ ਵੀ ਵੰਡਦੇ ਆ, ਕੁੜੀਆਂ ਨੂੰ ਕਿਉਂ ਕੁੱਖ ਦੇ ਵਿੱਚ ਮਾਰਦੇ ਆ?
ਠੀਕ ਆ, ਕੁੱਖ ਤੋਂ ਗੱਲ ਯਾਦ ਆਈ ਹੈ ਮੇਰੇ ਜੀ, ਤੁਸੀਂ ਸਿੰਗਰ ਵੀ ਹੋ।
ਹਾਂਜੀ।
ਤੇ ਇੱਕ ਐਕਟਰ ਵੀ ਹੋ ਬਹੁਤ ਵਧੀਆ।
ਹਾਂਜੀ।
ਹੈਂ, ਤੇ ਸਿੰਗਿੰਗ ਤੌਰ ਤੇ ਆਪਾਂ ਜੇ ਸਿੰਗਿੰਗ ਦੀ ਗੱਲ ਕਰੀਏ ਕਿ ਦੋ ਲਾਈਨਾਂ ਥੋੜ੍ਹੀਆਂ ਜਿਹੀਆਂ ਸਰੋਤਿਆਂ ਦੇ ਰੂਬਰੂ ਕਰ ਦਿਓ ਧੀਆਂ ਬਾਰੇ।
ਹਾਂਜੀ। ਧੀ ਜੰਮਣ ਤੋਂ ਪਹਿਲਾਂ ਹੀ ਹੈ ਕੁੱਖ ਵਿੱਚ ਮਾਰ ਦਿੰਦੇ, ਜੇ ਜੰਮ ਪਏ ਤਾਂ ਪੁੱਤ ਵਰਗਾ ਨੀ ਉਸ ਨੂੰ ਪਿਆਰ ਦਿੰਦੇ, ਜੇ ਜੰਮ ਪਏ ਤਾਂ ਪੁੱਤ ਵਰਗਾ ਨੀ ਉਸ ਨੂੰ ਪਿਆਰ ਦਿੰਦੇ। ਪੁੱਤਾਂ ਦੇ ਲਈ ਖੁੱਲ੍ਹਾ ਧੀ ਧੀ ਸੌ ਸੌ ਪੜਦੇ ਨੇ, ਨੂੰਹ ਚਾਹੁੰਦੇ ਨੇ ਲੋਕੀ ਧੀ ਜੰਮਣ ਤੋਂ ਡਰਦੇ ਨੇ, ਨੂੰਹ ਚਾਹੁੰਦੇ ਨੇ ਲੋਕੀ ਧੀ ਜੰਮਣ ਤੋਂ ਡਰਦੇ ਨੇ।
ਸੋ ਵਾਹ ਜੀ ਵਾਹ, ਬਹੁਤ ਅੱਛੀ ਗੱਲਬਾਤ ਕਹੀ ਹੈ। ਬਾਕੀ ਲੋਕ ਅੱਜ ਕੱਲ੍ਹ ਪੁੱਤਾਂ ਨੂੰ ਪਿਆਰ ਕਰਦੇ, ਕਹਿਣ ਦਾ ਭਾਵ ਜੇ ਪੁੱਤ ਹੋਊਗਾ ਕਿ ਸਾਡੇ ਅਸੀਂ ਨੂੰਹ ਚਾਹੁੰਦੇ ਆ। ਜੇ ਅਕਸਰ ਕੁੜੀ ਹੋਊ ਤਾਂ ਨੂੰਹ ਬਣੂ।
ਨੂੰਹ ਬਣੂ, ਹਾਂਜੀ।
ਹੈਂ ਜੀ, ਵੀ ਜੇ ਮੈਂ ਕਹਿੰਦੇ ਜੇਕਰ ਧੀਆਂ ਨਾ ਹੋਈਆਂ ਤਾਂ ਪੁੱਤ ਕਿੱਥੇ ਵਿਆਹੋਗੇ?
ਪੁੱਤ ਕਿੱਥੇ ਵਿਆਹੋਗੇ, ਉਹੀ।
ਠੀਕ ਹੈ ਨਾ?
ਹਾਂਜੀ, ਹਾਂਜੀ।
ਤੇ ਹੋਰ ਕੋਈ ਮੈਸੇਜ ਕੀ ਦੇਣਾ ਚਾਹੋਗੇ ਵੀ ਧੀਆਂ ਬਾਰੇ, ਧੀਆਂ ਨੂੰ ਜਨਮ ਦੇਣਾ ਚਾਹੀਦਾ, ਧੀਆਂ ਨੂੰ ਜੱਗ ਦਿਖਾਉਣਾ ਚਾਹੀਦਾ ਹੈਗਾ?
ਧੀ ਨੂੰ ਜੱਗ ਦਿਖਾਉਣਾ ਜ਼ਰੂਰ ਚਾਹੀਦਾ ਜੀ। ਮੈਂ ਉਹੀ ਕਹਿ ਰਹੀ ਹਾਂ ਵੀ ਆਪਾਂ ਮੁੰਡੇ ਬੱਚਿਆਂ ਨੂੰ, ਮੁੰਡਿਆਂ ਨੂੰ ਤਾਂ ਆਪਾਂ ਮੂਹਰੇ ਅੱਗੇ ਰੱਖਦੇ ਹਾਂ।
ਜੀ।
ਧੀ ਨੂੰ ਆਪਾਂ ਕੁੱਖ ਦੇ ਵਿੱਚ ਹੀ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਹਾਂ।
ਠੀਕ ਹੈ, ਬਾਕੀ ਹੋਰ ਵੀ ਗੱਲਾਂ ਬਾਤਾਂ ਜਿਹੜੀ ਹੁੰਦੀ ਆ, ਆਪਾਂ ਉਸ ਨੂੰ ਅੱਜ ਕੱਲ੍ਹ ਤਾਂ ਮੁੰਡਿਆਂ ਦਾ ਦੇਖਿਆ ਜਾਂਦਾ ਹੈ।
ਹਾਂਜੀ।
ਕਿਉਂਕਿ ਵੱਡਾ ਹੋ ਕੇ ਪਤਾ ਨਹੀਂ ਕੀ ਨਿਕਲਦਾ ਹੈ।
ਕੀ ਨਿਕਲਦਾ।
ਹੈ ਨਾ?
ਹਾਂਜੀ, ਬਿਲਕੁਲ ਜੀ।
ਕੁੜੀਆਂ ਹੀ ਅਕਸਰ ਮਾਪਿਆਂ ਦਾ ਨਾਂ ਚਮਕਾਉਂਦੀਆਂ ਵੀ ਹੈ।
ਚਮਕਾਉਂਦੀਆਂ ਨੇ।
ਤੇ ਮਾਪਿਆਂ ਦੀ ਸੇਵਾ ਵੀ ਕਰਦੀਆਂ ਜਿਸ ਤਰ੍ਹਾਂ ਕਿ ਉਹ ਇੱਕ ਕਿਸੇ ਸਿੰਗਰ ਨੇ ਵੀ ਗਾਇਆ ਹੋਰ, ਕਹਿੰਦੇ ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਹਾਂ।
ਸੇਵਾ ਵੀ ਕਰਦੀ ਹੈ ਜੀ। ਦੁੱਖ ਵੰਡਾਉਂਦੀਆਂ ਨੇ। ਹਾਂਜੀ।
ਠੀਕ ਹੈ ਜੀ।
ਮੈਂ ਸਰ, ਪਹਿਲਾਂ ਬਰਥਡੇ ਸੀ ਮੇਰੀ ਗੁੜੀਆ ਦਾ ਸਾਡੀ ਦਾ।
ਅੱਛਾ।
ਤੇ ਮੈਂ ਪਹਿਲਾਂ ਲੋਹੜੀ ਮਨਾਈ ਸੀ, ਬਰਥਡੇ ਵਧੀਆ ਮਨਾਇਆ ਸੀ। ਸੋ ਐਤਕੀ ਮੈਥੋਂ ਨਹੀਂ ਇੰਨਾ ਹੋਇਆ ਮੇਰੇ, ਕਿਉਂਕਿ ਥੋੜ੍ਹਾ ਜਿਹਾ ਹੋ ਜਾਂਦੀਆਂ ਗੀਆਂ।
ਠੀਕ ਹੈ।
ਠੀਕ ਹੈ, ਵਾਹ ਜੀ ਵਾਹ। ਸੋ ਬਹੁਤ
ਮੈਨੂੰ ਕੁੜੀਆਂ ਬਹੁਤ ਜ਼ਿਆਦਾ ਮੈਂ ਪਿਆਰ ਕਰਦੀ ਹਾਂ। ਸੋ ਇਹੀ ਤਰ੍ਹਾਂ ਮੈਂ ਸਰੋਤਿਆਂ ਨੂੰ ਕਹਿੰਦੀ ਹਾਂ ਵੀ ਆਪਣੇ ਜੇ ਧੀ ਨਾ ਹੋਊਗੀ ਤਾਂ ਆਪਾਂ ਪੁੱਤ ਕਿੱਥੇ ਵਿਆਹਾਂਗੇ? ਕਿਉਂਕਿ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਰੋਤਿਆਂ ਨੂੰ ਕਿ ਧੀ ਨੂੰ ਕੁੱਖ ਦੇ ਵਿੱਚ ਨਾ ਮਾਰੋ। ਧੀ ਆਪਣੇ ਪੁੱਤਾਂ ਤੋਂ ਜ਼ਿਆਦਾ ਵੱਧ ਕੇ ਪਿਆਰ ਲੈਂਦੀਆਂ ਨੇ, ਅੱਗੇ ਵੱਧ ਕੇ ਆ ਧੀਆਂ, ਠੀਕ ਹੈ ਨਾ?
ਸੋ ਵਾਹ ਜੀ, ਬਹੁਤ ਵਧੀਆ ਜੀ ਇਹਨਾਂ ਦੀ ਸੋਚ। ਇਹ ਮੈਡਮ ਚੰਨੀ ਸਿੱਧੂ ਜੀ, ਕਿਉਂਕਿ ਬਹੁਤ ਅੱਛੇ ਸਿੰਗਰ ਵੀ ਨੇ, ਐਕਟਰ ਵੀ ਨੇ। ਜਿਸ ਤਰ੍ਹਾਂ ਕਿ ਪਿਛਲੇ ਹਫਤੇ ਇਹਨਾਂ ਦੀ ਇੱਕ ਫਿਲਮ ਆਈ ਹੈ ਕੰਜਕਾਂ ਦੀ ਭਾਲ, ਜਿਹੜਾ ਚੈਨਲ ਕੌਲੀ ਬਾਟੀ ਚੈਨਲ ਦੇ ਉੱਪਰ ਤੁਸੀਂ ਅਕਸਰ ਹੀ ਦੇਖਿਆ ਹੋਣਾ, ਤੁਸੀਂ ਕਾਫੀ ਉਸ ਫਿਲਮ ਨੂੰ ਪਿਆਰ ਬਖਸ਼ਿਆ, ਉਹਦੇ ਵਿੱਚ ਇਹਨਾਂ ਨੇ ਕਾਫੀ ਕਿਰਦਾਰ ਨਿਭਾਇਆ। ਉਸ ਤੋਂ ਬਾਅਦ ਤੋਤਲਾ ਫੁੱਫੜ ਫਿਲਮ ਆਈ ਸੀ, ਉਹ ਵੀ ਕੌਲੀ ਬਾਟੀ ਚੈਨਲ ਤੇ, ਤੇ ਇਹਨਾਂ ਨੇ ਉਹਦੇ ਵਿੱਚ ਹੀ ਬਹੁਤ ਵਧੀਆ ਕਿਰਦਾਰ ਨਿਭਾਇਆ। ਬਾਕੀ ਇਹਨਾਂ ਨੇ ਪਿੱਛੇ ਦੱਸਿਆ ਹੁਣ ਕਿ ਆਪਣੇ ਤੁਸੀਂ ਪਿੱਛੇ ਆਪਣੇ ਲੋਹੜੀ ਵੀ ਮਨਾਈ ਸੀ ਕੁੜੀ ਦੀ?
ਹਾਂਜੀ, ਲੋਹੜੀ ਵੀ ਮਨਾਈ ਸੀ।
ਲਓ ਜੀ, ਵੇਖੋ, ਇਹਨਾਂ ਨੇ ਲੋਹੜੀ ਵੀ ਮਨਾਈ ਸੀ ਕੁੜੀਆਂ ਦੀ।
ਸਰੋਤੇ, ਲੋਹੜੀ ਤੇ ਮੈਂ ਬਹੁਤ ਪੈਸਾ ਲਾਤਾ ਸੀ ਜੀ। ਇਹ ਤੁਹਾਨੂੰ ਵੀ ਇਹੀ ਕਹਿਣਾ ਚਾਹੂੰਗੀ ਵੀ ਕੁੜੀਆਂ ਨੂੰ ਵੱਧ ਤੋਂ ਵੱਧ ਪਿਆਰ ਕਰੋ ਤੇ ਵੱਧ ਤੋਂ ਵੱਧ ਕੁੜੀਆਂ ਦੇ ਤਿਉਹਾਰ ਮਨਾਓ, ਤੇ ਕੁੜੀਆਂ ਨਾ ਹੋਣਗੀਆਂ ਤਾਂ ਆਪਾਂ ਪੁੱਤ ਕਿੱਥੇ ਵਿਆਹਾਂਗੇ?
ਹਾਂ, ਵਾਕਈ ਵੀ ਦੋਸਤੋ, ਮੈਨੂੰ ਲੱਗਦਾ ਸੀ ਇਹ ਮੈਸੇਜ ਤੁਹਾਡੇ ਤੱਕ ਪਹੁੰਚ ਚੁੱਕਿਆ ਹੈ। ਉਮੀਦ ਕਰਦੇ ਹਾਂ ਇਹਨਾਂ ਦੀਆਂ ਗੱਲਾਂ ਤੇ ਅਮਲ ਕਰੋਗੇ, ਤੁਸੀਂ ਆਪਣੇ ਪੁੱਤਰਾਂ ਵੀ ਤੇ ਧੀਆਂ ਦੀਆਂ ਵੀ ਲੋਹੜੀਆਂ ਵੀ ਮਨਾਓਗੇ ਤੇ ਜਨਮ ਦਿਨ ਵੀ ਮਨਾਓਗੇ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਸੋ ਕਿਸੇ ਵੀ ਤਰ੍ਹਾਂ ਦੇ ਹਮੇਸ਼ਾ ਇਹ ਵੀਡੀਓ ਦੇਖਦੇ ਰਹਿਣਾ, ਇਹਨੂੰ ਲਾਈਕ ਤੇ ਸ਼ੇਅਰ ਕਰਨਾ। ਕਿਸ ਤਰ੍ਹਾਂ ਲੱਗੀ? ਸੋ thank you, ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।